ਤੁਸੀਂ ਇੱਥੇ ਲੰਗਰ ਲਾਉਣਾ ਹੋਵੇ ਨਾ, ਛਬੀਲ ਲਾਉਣੀ ਹੋਵੇ, ਇਕੱਲਾ ਬੰਦਾ ਹੀ ਖੰਡ ਦੀਆਂ ਦੋ ਬੋਰੀਆਂ ਦੇ ਦੂਗਾ। ਪਰ ਜੇ ਉਸੇ ਬੰਦੇ ਨੂੰ ਕਹੀਏ ਨਾ, ਉਹ ਉੱਥੇ ਇੱਕ ਪਰਿਵਾਰ ਹੈ, ਉਹਦੇ ਦੋ ਬੱਚਿਆਂ ਦੀ ਫੀਸ ਤਰਨ ਵਾਲੀ ਹੈ, ਬਾਪ ਦਾ ਸਾਇਆ ਸਿਰ ਤੇ ਨਹੀਂ, ਕੋਈ ਟਾਵਾਂ ਪਰਿਵਾਰ ਹੀ ਹੈ ਜਿਹੜਾ ਕਹਵੇ ਮੈਂ ਸੇਵਾ ਕਰਨ ਨੂੰ ਤਿਆਰ ਹਾਂ। ਮੈਂ ਕੋਈ ਬਾਬਾ ਨਹੀਂ, ਇੱਕ ਪ੍ਰਚਾਰਕ ਹਾਂ। ਸਾਨੂੰ ਪਤਾ ਨਹੀਂ ਰੋਜ਼ ਦੇ ਦੋ ਚਾਰ ਫੋਨ ਆਉਂਦੇ ਆ ਲੋੜਵੰਦ ਬੰਦੇ। ਚਲੋ ਜਿੰਨੇ ਕੁ ਜੋਗੇ ਅਸੀਂ ਨਾਲ ਖਲੋਨੇ ਆ, ਪਰ ਮੈਂ ਮਨ 'ਚ ਸੋਚਦਾ ਹੁੰਦਾ, ਜੇ ਹਰ ਬੰਦਾ ਇੱਦਾਂ ਖਲੋਣ ਲੱਗੇ, ਗੱਲ ਕਿੱਥੋਂ ਦੀ ਕਿੱਥੇ ਪਹੁੰਚ ਸਕਦੀ ਹੈ ਜੀ। ਹਰ ਬੰਦਾ। ਤੇ ਇੱਕ ਮੈਂ ਬੇਨਤੀ ਕਰਾਂ, ਜਿੱਦਣ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦੀ ਆਦਤ ਪੈ ਗਈ ਨਾ, ਇਮਾਨਦਾਰੀ ਨਾਲ ਵੇਖਿਓ ਸਕੂਨ ਕਿੱਡਾ ਪਿਆਰਾ ਆਉਂਦਾ। ਸੱਚ ਹੈ, ਤਜਰਬਾ ਕਰਕੇ ਵੇਖਿਓ ਤੁਸੀਂ ਕਦੀ। ਮੈਂ ਕਦੇ ਮਨ ਸੋਚਿਆ ਸੀ, ਮੈਂ ਕਿਹਾ ਜਿਵੇਂ ਮੰਨ ਲਓ 10 ਰੁਪਈਏ ਆ, ਉਹ ਚੋਂ ਗੁਰੂ ਕਹਿੰਦਾ 9 ਤੇਰੇ, 1 ਮੇਰਾ ਹੈ। ਅੱਛਾ, ਮੰਨ ਲਓ ਕੱਲ੍ਹ ਨੂੰ ਗੁਰੂ ਕਹਿੰਦਾ ਮੈਨੂੰ 10 ਚਾਹੀਦੇ ਆ, ਤੇ ਮੈਨੂੰ 100 ਦੇਵੇਗਾ ਤੇ ਮੇਰੇ ਤੋਂ 10 ਲਵੇਗਾ ਨਾ, ਤੇ ਮੇਰੇ ਕੋਲ ਕਿੰਨੇ ਵੱਧ ਗਏ ਜੀ? ਮੇਰੇ ਕੋਲ 90 ਹੋ ਗਿਆ। ਮੰਨ ਲਓ ਐਗਜ਼ਾਮਪਲ ਦੇਣ ਲੱਗਾ, ਮੈਂ ਐਗਜ਼ਾਮਪਲ ਦਿੱਤੀ ਹੈ। ਮੰਨ ਲਓ ਗੁਰੂ ਕਹਿੰਦਾ 9 ਤੇਰੇ ਆ, ਤੇਰੇ ਟੱਬਰ ਲਈ ਜਿੱਥੇ ਮਰਜ਼ੀ ਵਰਤ ਲਾ, 1 ਮੇਰਾ ਹੀ। ਤੁਸੀਂ ਕੀ ਸੋਚਦੇ ਹੋ, ਏਡੀਆਂ ਏਡੀਆਂ ਹਕੂਮਤਾਂ ਨਾਲ ਗੁਰੂ ਸਾਹਿਬ ਟੱਕਰ ਲੈ ਗਏ, ਕਿਵੇਂ ਲੈ ਗਏ ਭਲਾ? ਸਰਕਾਰਾਂ ਹਿਲਾਤੀਆਂ ਗੁਰੂ ਸਾਹਿਬ ਨੇ, ਕਿਉਂਕਿ ਸਿੱਖ ਆਪਣੀ ਦਸਵੰਧ ਦੀ ਕਮਾਈ ਲੈ ਕੇ ਆਉਂਦਾ ਸੀ। ਜਦੋਂ ਅਸੀਂ ਬਾਬਾ ਮੱਖਣ ਸ਼ਾਹ ਦਾ ਇਤਿਹਾਸ ਪੜ੍ਹਦੇ ਹਾਂ, ਕੀ ਸੀ ਉਹ? ਉਹ ਆਪਣੀ ਦਸਵੰਧ ਦੀ ਕਿਰਤ ਕਮਾਈ ਲਿਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਭੇਟਾ ਕਰਦਾ ਸੀ। ਕਦੀ ਸੋਚ ਕੇ ਵੇਖਿਓ, ਜੇ ਗੁਰੂ ਕੇ ਪਿਆਰੇ ਸਿੱਖ ਉਸ ਵਕਤ, ਤੇ ਅੱਜ ਕਿੱਧਰ ਨੂੰ ਚਲ ਗਿਆ ਜੀ? ਅੱਜ ਦਸਵੰਧ ਨਿਕਲਦਾ, ਪਰ ਨਿਕਲਦਾ ਕਈ ਤੇ ਗਾਉਣ ਵਾਲੀਆਂ ਤੋਂ ਹੀ ਵਾਰ ਦਿੰਦੇ ਦਸਵੰਧ ਆਪਣਾ। ਰਾਗੀ ਨੂੰ ਜਲੀਲ ਕਰੀ ਜਾਣਗੇ। ਉਹ ਕਹੂਗਾ ਜੀ ਭੇਟਾ ਕਿੰਨੀ ਆ, ਤੇਰੇ ਵਾਜੇ ਤੇ ਕਿੰਨਾ ਢੇਰ ਲੱਗ ਗਿਆ ਸੀ, ਤੇ ਢੇਰ ਕਾਹਦਾ ਲੱਗਾ ਸੀ? 10-10 ਰੁਪਈਆਂ ਦਾ। ਤੇ ਗਾਉਣ ਵਾਲੀਆਂ ਦੇ ਪੈਰਾਂ 'ਚ ਕਿੰਨੇ ਹੁੰਦੇ ਭਲਾ? 500-500 ਦੇ ਨੋਟ, 100-100 ਦੇ ਨੋਟ। ਤੇ ਰਾਗੀ ਨੂੰ ਕਿਹੜੇ ਦਿੰਦੇ ਭਲਾ? ਜਿਹੜੇ ਦੋ ਚਾਰ ਵਾਰ ਦੁਕਾਨਦਾਰ ਨੇ ਮੋੜੇ ਹੋਣ, ਚੇਪੀਆਂ ਲੱਗੀਆਂ ਹੁੰਦੀਆਂ। ਬੋਲੋ ਪਿਆਰਿਓ, ਸਾਡਾ ਸਮਾਜ ਕਿਹੜੇ ਬੰਨੇ ਤੁਰ ਪਿਆ ਜੀ? ਫੇਰ ਕਹਿਣਗੇ ਗਾਇਕ ਬੜੇ ਵੱਧ ਗਏ ਆ। ਕਿੰਨੇ ਰਾਗੀ ਢਾਡੀ ਇਸ ਵਕਤ ਗਾਇਕ ਬਣੇ ਆ, ਤੁਹਾਨੂੰ ਪਤਾ ਹੈ? ਤੁਸੀਂ ਗਾਇਕਾਂ ਦਾ ਨਾਮ ਪੜ੍ਹ ਕੇ ਵੇਖ ਲਓ। ਮੀਕੇ ਦਾ ਨਾਂ ਸੁਣਿਆ ਸਾਰਿਆਂ ਨੇ? ਦਲੇਰ ਮਹਿੰਦੀ ਦਾ ਭਰਾ। ਮੀਕੇ ਦਾ ਗੁਰਦੁਆਰੇ ਦਾ ਜਨਮ ਹੈ, ਦੁਰਗਾਪੁਰ ਉਹ ਗੁਰਦੁਆਰਾ ਹੈ ਬੰਗਾਲ ਦੇ ਵਿੱਚ। ਮੈਂ ਉਸ ਗੁਰਦੁਆਰੇ ਸਮਾਗਮ ਕਰਕੇ ਆਇਆ, ਮੈਨੂੰ ਪ੍ਰਬੰਧਕਾਂ ਨੇ ਵਿਖਾਇਆ, ਕਹਿੰਦੇ ਜੀ ਮੀਕੇ ਦਾ, ਦਲੇਰ ਮਹਿੰਦੀ ਦਾ ਜਿਹੜਾ ਪਿਤਾ ਸੀ, ਐਸ ਗੁਰਦੁਆਰੇ 'ਚ ਰਹਿੰਦੇ ਹੁੰਦੇ ਸੀ ਉਹ, ਜਦੋਂ kirtan ਕਰਦੇ ਹੁੰਦੇ ਸੀ ਉਹਨਾਂ ਦੇ ਪਿਤਾ ਜੀ, ਦੁਰਗਾਪੁਰ ਬੰਗਾਲ ਦੇ ਵਿੱਚ। ਕਹਿੰਦੇ ਐਸ ਕਮਰੇ ਦੇ ਵਿੱਚ ਮੀਕੇ ਦਾ ਜਨਮ ਹੈ।
ਤੇ ਉਹਨੇ ਆਪਣੀ, ਪੜ੍ਹੇ ਲਿਖੇ ਤੁਸੀਂ, ਗੂਗਲ ਤੇ ਮੀਕੇ ਦਾ ਨਾਂ ਭਰ ਕੇ ਉਹਦਾ ਜਿਹੜਾ ਜਨਮ ਸਥਾਨ ਹੈ ਉਹਨੇ ਲਿਖ ਕੇ ਪਾਇਆ ਉੱਥੇ ਦੁਰਗਾਪੁਰ, ਕਿਉਂਕਿ ਪਿਤਾ ਰਾਗੀ ਸੀ। ਤੇ ਜੇ ਭਲਾ ਉਹ ਕੀਰਤਨੀਆ ਹੁੰਦਾ ਤੇ ਨਾਲੇ 10-10 ਰੁਪਏ ਦੇਣੇ, ਨਾਲੇ ਜਲੀਲ ਕਰਨਾ ਸੀ। ਅੱਜ ਉਹ ਕਰੋੜਾਂ ਰੁਪਈਆ ਫਿਲਮਾਂ ਦੇ ਗਾਣੇ ਗਾ ਕੇ ਲੈਂਦਾ ਅਗਲਾ। ਤੇ ਫਿਰ ਪਤਾ ਕਹਿਣਗੇ ਗਾਇਕ ਵੱਧ ਗਏ। ਤੇ ਵਧਾਏ ਕਿਹਨਾਂ ਨੇ ਭਲਾ? ਤੁਸੀਂ ਆਪਣੇ ਪੁੱਤ ਧੀ ਦੇ ਵਿਆਹ ਤੇ ਗਾਉਣ ਵਾਲੀ ਸੱਦਦੇ ਹੋ, ਉੱਥੇ ਜਿੰਨੇ ਕੀਤੇ ਹੁੰਦੇ ਉਹ ਦਿੰਦੇ ਵੱਖਰੇ, ਉੱਦਾਂ ਵੱਧ ਵਾਰਦੇ ਆ। ਰਾਗੀ ਆ ਜਾਵੇ ਨਾ, ਉਹ ਜਲੀਲ ਕਰਦੇ ਨਾ ਉਹਨੂੰ, ਉਹ ਜਲੀਲ ਕਰਦੇ, ਉਹ ਆਪਣੀਆਂ ਪੀੜ੍ਹੀਆਂ ਨੂੰ ਦੱਸ ਜਾਂਦਾ ਕਿ ਪੁੱਤ ਹੋਰ ਕੰਮ ਕਰ ਲਿਓ, ਤੁਸੀਂ ਇਸ ਬੰਨੇ ਨਾ ਤੁਰਿਓ।